ਹਾਲਾਤ ਤਾਂ ਬਸ ਮਾੜੇ ਹੀ ਹੁੰਦੇ ਆ ਫੌਜੀਆਂ ਤੋਂ ਬਿਨਾਂ ਤਾਂ ਜੀ, ਬਹੁਤ ਔਖਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਲੋਕ ਹੁੰਦੇ ਉਹ ਨਹੀਂ ਨਾ ਜਿਉਣ ਦਿੰਦੇ ਹੈਗੇ ਗੇ। ਉਹਨਾਂ ਦੀ ਨਿਗਾਹ ਪੁੱਠੂ ਹੀ ਹੁੰਦੀ ਹੈਗੀ ਹੈਗੀ, ਉਹ ਨਹੀਂ ਸਹੀ ਸਮਝਦੇ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਇਕੱਲੀ।
ਇੱਜ਼ਤਾਂ ਤੱਕ ਤਕਾਈਆਂ ਜਾਂਦੀਆਂ।
ਹਾਂਜੀ, ਤਕਾਈਆਂ ਜਾਂਦੀਆਂ, ਉਹ ਤਾਂ ਬਸ ਕਿ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਦੇਖੋ ਸਾਰੇ ਘਰ-ਬਾਰ ਦੀ ਜ਼ਿੰਮੇਵਾਰੀ ਹਨਾ ਇੱਕ ਫੌਜਣ ਦੇ ਸਿਰ ਤੇ ਹੁੰਦੀ ਹੈਗੀ ਆ ਹਨਾ। ਦੇਖੋ ਬੈਂਕ ਵੀ ਜਾਣਾ, ਸਕੂਲਾਂ 'ਚ ਵੀ ਜਾਣਾ। ਹੁਣ ਵੀਰ ਜੀ ਜਦੋਂ ਇੱਕ ਔਰਤ ਬਾਹਰ ਨਿਕਲਦੀ ਹੈਗੀ ਹੈਗੀ, ਉਹਨੂੰ ਸਾਰੇ ਵੀ ਪਰਸਨ ਕੋਈ ਇਹੋ ਜਿਹੇ ਨਹੀਂ ਵੀ ਸਾਰੇ ਚੰਗੇ ਹੀ ਮਿਲਦੇ ਹੈਗੇ ਗੇ। ਜਦੋਂ ਕੋਈ ਮੈਨੂੰ ਦੇਖੂਗਾ ਨੈੱਟ ਤੇ, ਸਾਡਾ ਸ਼ਰੀਕਾ ਕਬੀਲਾ, ਉਹ ਕਹੂਗਾ ਬਸ ਆਹ ਕਸਰ ਰਹਿੰਦੀ ਸੀ, ਇਹਨੇ ਉਹ ਵੀ ਪੂਰੀ ਕਰ ਲਈ।
ਟੀਚਰਾਂ ਵੀ ਕਰਨਗੇ।
ਹਾਂ, ਟੀਚਰਾਂ ਕਮੈਂਟ ਤੰਜ ਕੱਸਿਆ ਜਾਏਗਾ ਮੇਰੇ ਤੇ। ਵੀ ਮੈਂ 7 ਸਾਲ ਨਾਲ ਰਹਿ ਕੇ ਆਈ ਹੈਗੀ। ਪਹਿਲਾਂ ਮੈਂ ਪੋਸਟਿੰਗ ਇਹਨਾਂ ਦੀ ਸੀਗੀ ਆਹ ਰਾਜਸਥਾਨ ਕੋਟਾ ਬੂੰਦੀ। ਕੋਟੇ ਰਹਿ ਕੇ ਆਈ ਹਾਂ ਜੀ ਮੈਂ, ਗੁਰਦਾਸਪੁਰ ਮੈਂ ਰਹਿ ਕੇ ਆਈ ਹਾਂ, ਸ਼੍ਰੀਨਗਰ ਮੈਂ ਰਹਿ ਕੇ ਆਈ, ਡੇਰਾ ਬਾਬਾ। ਪਰ ਮੇਰੇ ਹਸਬੈਂਡ ਫੌਜੀ ਨਾ ਹੁੰਦੇ ਵੀ ਜੋ ਕੁਛ ਅੱਜ ਸਾਡੇ ਕੋਲੇ ਹੈ, ਕਾਰਾਂ ਕੋਠੀਆਂ ਦੇ ਅਸੀਂ ਮਾਲਕ ਆਂ, ਵੀ ਉਹ ਸ਼ਾਇਦ ਨਾ ਹੁੰਦੇ, ਹਨਾ। ਬਿਲਕੁਲ। ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਜੀ। ਚਲੋ ਵੀ ਵਧੀਆ, ਮੈਂ ਤਾਂ ਬਹੁਤ ਵਧੀਆ ਮੰਨਦੀ ਹਾਂ। ਮੇਰਾ ਸੁਪਨਾ ਵੀ ਹੈ ਵੀ ਹੁਣ ਮੇਰਾ ਬੇਟਾ ਫੌਜ 'ਚ ਹੀ ਜਾਵੇ, ਵੀ ਹਸਬੈਂਡ ਸਪੋਰਟ ਕਰਦੇ ਆ, ਫਿਰ ਅਗਲਾ ਇਹ ਨਹੀਂ ਕਹਿੰਦਾ ਵੀ ਹਾਂ ਇਹ ਚੰਗਾ ਵੀ ਮੀਆਂ ਬੀਬੀ ਦੋਨੋਂ ਰਲ ਮਿਲ ਕੇ ਆਪਦਾ ਘਰ ਚਲਾ ਰਹੇ ਆ, ਇਹ ਨਹੀਂ ਅਗਲਾ ਸੋਚਦਾ। ਅਗਲਾ ਇਹ ਕਹਿ ਰਿਹਾ ਗਾ ਵੀ ਫੌਜੀ ਫੌਜਣ ਤੋਂ ਡਰਦਾ, ਹਮੇਸ਼ਾ ਸੁਣਨ ਨੂੰ ਇਹੀ ਮਿਲਦਾ ਹੈਗਾ ਗਾ ਵੀ ਫੌਜੀ ਫੌਜਣ ਤੋਂ ਡਰਦਾ।
ਭੈਣੇ, ਕਈ ਪਰਿਵਾਰ ਵੀ ਮਗਰੋਂ ਗਲਤ ਹੋ ਜਾਂਦੇ ਨੇ, ਬੜੇ ਥਾਈਂ ਅਜਿਹੇ ਕੇਸ ਵੇਖੇ ਆ।
ਹੋ ਜਾਂ
ਇਹ ਫੌਜੀ ਇੱਕ ਵਿਸ਼ਵਾਸ ਦੇ ਤੌਰ ਤੇ ਪਰਿਵਾਰ ਨੂੰ ਪਿੱਛੇ ਛੱਡ ਕੇ ਗਿਆ।
ਹਾਂਜੀ।
ਮਗਰੋਂ ਜਦੋਂ ਆਉਂਦਾ ਉਹਨੂੰ ਕੁਝ ਹੋਰ ਹੀ ਦੇਖਣ ਨੂੰ ਮਿਲਦਾ।
ਜੀ, ਫੌਜੀ ਦੇਖੋ ਬਹੁਤ ਪੈਸਾ ਲੱਗ ਜਾਂਦਾ ਅੱਜ ਕੱਲ੍ਹ, ਫਾਇਦਾ ਫੂਦਾ ਤਾਂ ਵੈਸੇ ਕੋਈ ਹੈ ਨਹੀਂ ਇੰਨਾ। ਚਲੋ ਇੱਕ ਇੰਨਾ ਵੀ ਠੁੱਕ ਬਣ ਜਾਂਦੇ, ਅਗਲਾ ਕਹਿੰਦਾ ਸਰਪੰਚ ਸਾਹਿਬ।
ਸਰਪੰਚ ਸਾਹਿਬ ਹੁੰਦਾ।
ਸਰਪੰਚ ਸਾਹਿਬ ਤੇ ਸਾਰੀ ਉਮਰ ਦਾ ਟੈਗ ਲੱਗ ਜਾਂਦਾ ਵੀ ਸਰਪੰਚਾਂ ਦੇ ਵੱਜਣ ਲੱਗ ਜਾਂਦੇ ਆ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, Safar Television ਦੇ podcast ਵਿੱਚ ਤੁਹਾਡਾ ਸਵਾਗਤ ਕਰਦਾ ਹਾਂ, ਮੈਂ ਹਾਂ ਪਰਮਜੀਤ ਸਿੰਘ। ਦੋਸਤੋ, ਅੱਜ ਇੱਕ ਅਜਿਹੀ ਭੈਣ ਦੇ ਨਾਲ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ, ਮੁਲਾਕਾਤ ਕਰਾ ਰਹੇ ਹਾਂ ਤੁਹਾਡੀ, ਜਿਨ੍ਹਾਂ ਦੇ ਹਸਬੈਂਡ ਫੌਜ ਚੋਂ ਰਿਟਾਇਰ ਨੇ, ਪੈਨਸ਼ਨ ਆਏ ਹੋਏ ਨੇ ਤੇ ਪਰਿਵਾਰ ਵਿੱਚ ਖੱਟੀਆਂ ਮਿੱਠੀਆਂ ਯਾਦਾਂ ਤਾਂ ਹਰ ਇੱਕ ਦੇ ਬਣ ਜਾਂਦੀ ਹੈ। ਕਹਿੰਦੇ ਨੇ ਸਮਾਂ ਜੇ ਤੁਹਾਡੇ ਤੋਂ ਦੁੱਖ ਆਏ ਆ ਤਾਂ ਤੁਸੀਂ ਸੁੱਖ ਦਾ ਵੀ ਸਾਹਮਣਾ ਕਰੋਗੇ। ਜੇ ਅੱਜ ਦੁੱਖ ਆ ਤਾਂ ਤੁਸੀਂ ਨਿਰਾਸ਼ ਨਾ ਹੋਵੋ, ਕਿਉਂਕਿ ਮਾਲਕ ਨੇ ਤੁਹਾਡੇ ਵਾਸਤੇ ਸੁੱਖ ਵੀ ਲਿਖੇ ਨੇ। ਅਜਿਹੀਆਂ ਗੱਲਾਂ ਬਾਤਾਂ ਸਾਡੇ ਨਾਲ ਆਪਣੇ ਪਰਿਵਾਰ ਦੀਆਂ ਸਾਂਝੀਆਂ ਕਰਨਗੇ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਵਾਗਤ ਹੈ ਤੁਹਾਡਾ ਸਾਡੇ ਚੈਨਲ।
ਮੋਸਟ welcome, thank you ਜੀ ਤੁਹਾਡਾ ਵੀ ਬਹੁਤ ਬਹੁਤ। ਵੀਰ ਜੀ, ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਭੈਣ ਭਰਾ ਮੈਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਾਲੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਤੁਸੀਂ ਮੈਨੂੰ ਇੱਥੇ ਲਿਆਂਦਾ, ਲੋਕਾਂ ਦੇ ਰੂਬਰੂ ਕੀਤਾ।
ਜੀ ਭੈਣੇ, ਸ਼ੁਰੂਆਤ ਕਰਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਬੜਾ ਕੁਝ ਜ਼ਿੰਦਗੀ ਦੇ ਵਿੱਚ ਦੇਖਿਆ।
ਹਾਂਜੀ।
ਤੁਸੀਂ ਮੈਰਿਜ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਮੈਰਿਜ ਤੋਂ ਬਾਅਦ ਕਿੰਨਾ ਕੁ ਬਦਲਾਅ ਆਇਆ?
ਜੀ, ਉਹ ਤਾਂ ਹਰ ਇੱਕ ਇਨਸਾਨ 'ਚ ਹੀ ਆਉਂਦਾ ਹੈਗਾ ਗਾ, ਉਹ ਮੇਰੇ ਜ਼ਿੰਦਗੀ 'ਚ ਵੀ ਆਇਆ। ਤੇ ਮੇਰੇ ਹਸਬੈਂਡ ਵੀ army 'ਚ ਨੇ, ਪੈਨਸ਼ਨ ਆਏ ਵੇ ਨੇ। ਇਸ ਟਾਈਮ ਉਹ ਜੱਸੀ ਬਠਿੰਡਾ ਵਿਖੇ ਗਨਮੈਨ ਦੀ ਡਿਊਟੀ ਕਰ ਰਹੇ ਨੇ, ਮੌਜੂਦਾ ਪੰਚਾਇਤ ਮੈਂਬਰ ਵੀ ਨੇ। ਤੇ
ਭੈਣੇ, ਪੰਚਾਇਤ ਮੈਂਬਰਾਂ ਤੇ ਅੱਜ ਕੱਲ੍ਹ ਬੜੇ ਲਾਂਭੇ ਲੱਗ ਰਹੇ ਆ।
ਹਾਂਜੀ।
ਕਹਿੰਦੇ ਪੰਚਾਇਤ ਮੈਂਬਰ ਆਪਦਾ ਹੀ ਫਾਇਦਾ ਖੱਟੀ ਜਾਂਦੇ ਆ, ਕੋਈ ਕੰਮ ਹੀ ਨਹੀਂ ਕਰਦੇ।
ਨਹੀਂ ਜੀ, ਅਸੀਂ ਕੋਈ ਨਹੀਂ ਏਦਾਂ ਦਾ ਫਾਇਦਾ ਚੱਕਿਆ। ਭਲਾ ਪੁੱਛ ਵੀ ਪਤਾ ਵੀ ਕਰ ਸਕਦੇ ਹੋ। ਅਸੀਂ 5 ਸਾਲ ਮੈਂਬਰੀ ਕੀਤੀ ਹੈਗੀ।
ਜੀ।
ਕੋਈ ਵੀ ਨਹੀਂ ਫਾਇਦਾ ਚੱਕਿਆ ਜੀ, ਕੁਛ ਵੀ ਨਹੀਂ ਖਾਧਾ ਹੈਗਾ ਅਸੀਂ।
ਠੀਕ ਹੈ।
ਹਾਂਜੀ।
ਫਿਰ ਪਿੰਡ ਵਿੱਚ ਭੈਣੇ ਫਿਰ ਐ ਤਾਂ ਦਬਕਾ ਤਾਂ ਰੱਖਦੇ ਹੋਵੋਗੇ ਤੁਸੀਂ ਵੀ?
ਨਹੀਂ ਨਹੀਂ ਵੀਰ ਜੀ, ਮੇਰਾ ਨੇਚਰ ਨਹੀਂ ਹੈਗਾ ਏਦਾਂ ਦਾ।
ਹਾਂ।
ਆਪਾਂ ਤਾਂ ਪ੍ਰਮਾਤਮਾ ਦੀ ਰਜ਼ਾ 'ਚ ਰਹਿਣ ਵਾਲੇ ਆਂਗੇ। ਤੇ ਮੇਰੇ ਹਸਬੈਂਡ ਨੂੰ ਸਰਬਸੰਮਤੀ ਨਾਲ ਹੀ ਚੁਣੇ ਗਏ ਸੀਗੇ। ਤੇ ਵੀ ਬਹੁਤ ਇੱਜ਼ਤ ਮਾਣ ਬਖਸ਼ਿਆ ਪਿੰਡ ਨੇ।
ਭੈਣੇ, ਜਿਵੇਂ ਅੱਜ ਇੱਕ ਬੜਾ ਚਰਚਾ ਦਾ ਮੁੱਦਾ ਛਿੜਿਆ ਹੈ ਕਿ ਜੋ ਮਨਰੇਗਾ ਸਕੀਮ 'ਚ ਕੰਮ ਕਰਦੇ ਨੇ, ਕਹਿੰਦੇ ਵੀ ਪੰਚਾਇਤ ਵਾਲੇ ਉਹ ਆਪਦਾ ਹੀ ਲਾਹਾ ਖੱਟੀ ਜਾਂਦੇ ਆ।
ਹਾਂਜੀ। ਹਾਂਜੀ।
ਕਿਵੇਂ ਵੇਖਦੇ ਹੋ ਉਹ ਚੀਜ਼ ਨੂੰ ਤੁਸੀਂ?
ਹਾਂਜੀ, ਉਹ ਫਿਰ ਗਲਤ ਹੈ ਜੀ। ਨਹੀਂ, ਆਪਾਂ ਲੋਕਾਂ ਦੀ ਸੇਵਾ ਵਾਸਤੇ ਹਨਾ ਆਏ ਹੁੰਨੇ ਆ ਤੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਜਿੰਨੇ ਜੋਗੇ ਆਪਾਂ ਹੈਗੇ ਆਂਗੇ। ਤੇ ਉਹ ਮੈਂ ਰਾਤ ਵੀ ਦੇਖੋ ਲੋਕ ਆਵਾਜ਼ ਚੈਨਲ ਤੇ ਸੁਣਿਆ ਸੀਗਾ, ਸਰਪੰਚ ਦਾ ਬੇਟਾ ਹਨਾ ਨਰੇਗਾ 'ਚ ਦਿਹਾੜੀ ਪਾ ਰਿਹਾ, ਆਪਦੀ ਪਵਾ ਤਾਂ ਰਿਹਾ ਸੀ ਪਰ ਕੰਮ ਨਹੀਂ ਮੌਕੇ ਤੇ ਕਰ ਰਿਹਾ ਸੀ ਹਨਾ।
ਹਾਂਜੀ।
ਤੇ ਉਹ ਗਲਤ ਹੈ ਵੀਰੇ, ਨਹੀਂ ਵੀ ਫਾਇਦਾ ਚੱਕਣਾ ਚਾਹੀਦਾ। ਪਰ ਵੈਸੇ ਉਸ ਗੱਲ 'ਚ ਵੀਰੇ ਦੇਖੋ ਹਨਾ, ਜਨਤਾ ਵੀ ਗਲਤ ਹੈ। ਸਰਪੰਚੀ ਤੇ ਦੇਖੋ ਬਹੁਤ ਪੈਸਾ ਲੱਗ ਜਾਂਦਾ ਅੱਜ ਕੱਲ੍ਹ, ਫਾਇਦਾ ਫੂਦਾ ਤਾਂ ਵੈਸੇ ਕੋਈ ਹੈ ਨਹੀਂ ਇੰਨਾ। ਚਲੋ ਇੱਕ ਇੰਨਾ ਵੀ ਠੁੱਕ ਬਣ ਜਾਂਦੇ, ਅਗਲਾ ਕਹਿੰਦਾ ਸਰਪੰਚ ਸਾਹਿਬ ਹਨਾ।
ਸਰਪੰਚ ਸਾਹਿਬ ਹੁੰਦਾ।
ਸਰਪੰਚ ਸਾਹਿਬ ਤੇ ਸਾਰੀ ਉਮਰ ਦਾ ਟੈਗ ਲੱਗ ਜਾਂਦਾ ਵੀ ਸਰਪੰਚਾਂ ਦੇ ਵੱਜਣ ਲੱਗ ਜਾਂਦੇ ਆ।
ਹਾਂਜੀ।
ਪਰ ਮੈਂ ਜਿੱਥੋਂ ਤੱਕ ਮੇਰੀ ਸੋਚ ਹੈ, ਮੈਨੂੰ ਫਾਇਦਾ ਨਹੀਂ ਲੱਗਿਆ ਕੋਈ ਵੀ, ਵੀ ਡੱਕੇ ਦਮ ਵਾਲੀ ਗੱਲ ਨਹੀਂ, ਲੋਕਾਂ ਨਾਲ ਟੁੱਟਣ ਵਾਲੀ ਗੱਲ ਹੈ, ਕੋਈ ਜੁੜਨ ਵਾਲੀ ਗੱਲ ਨਹੀਂ। ਸਗੋਂ ਦੀ ਸਰਪੰਚੀ ਤੋਂ ਪਹਿਲਾਂ ਆਪਣੇ ਨਾਲ ਬਹੁਤ ਲੋਕ ਜੁੜੇ ਹੁੰਦੇ ਆ, ਪਰ ਬਾਅਦ ਚ ਆਪਣੇ ਨਾਲ ਉਨੇ ਹੀ ਜ਼ਿਆਦਾ ਟੁੱਟ ਜਾਂਦੇ ਹੈਗੇ।
ਅੱਛਾ ਜੀ।
ਟੁੱਟਣ ਦਾ ਕਾਰਨ ਵੀਰੇ ਇਹ ਬਣਦਾ ਹੈਗਾ, ਦੇਖੋ ਲੜਾਈ ਪੜਾਈ ਹੁੰਦੀ ਰਹਿੰਦੀ ਹੈ ਪਿੰਡ 'ਚ ਹਨਾ। ਲੜਾਈ ਪੜਾਈ ਪਿੰਡ 'ਚ ਹੁੰਦੀ ਰਹਿੰਦੀ ਹੈ ਨਾ ਵੀਰੇ ਦੇਖੋ, ਤੇ ਉਹ ਫਿਰ ਆਪਾਂ ਸਹੀ ਨੂੰ ਸਹੀ ਜੇ ਗਲਤ ਨੂੰ ਗਲਤ ਕਹਾਂਗੇ ਹਨਾ, ਫਿਰ ਇੱਕ ਧਿਰ ਤਾਂ ਆਪਣੇ ਨਾਲ ਗੁੱਸੇ ਹੋਊਗੀ ਨਾ। ਤੇ ਕੋਈ ਮੈਨੂੰ ਤਾਂ ਦਮ ਵਾਲੀ ਗੱਲ ਨਹੀਂ ਲੱਗੀ ਹੈਗੀ, ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਗੱਲ ਹੀ ਹੈ ਵੀਰੇ।
ਨਹੀਂ, ਲੋਕਾਂ ਦਾ ਤਾਂ ਇਹ ਵਹਿਮ ਆ ਕਿ ਬਣਦੇ ਪੈਸੇ ਬਹੁਤ ਬਣਦੇ ਆ।
ਨਹੀਂ ਵੀਰੇ, ਮੈਨੂੰ ਤਾਂ ਨਹੀਂ ਦਿਖਿਆ 5 ਸਾਲਾਂ 'ਚ ਕਿਹੜੀ ਮਾਇਆ ਬਣੀ ਹੈਗੀ। ਤੇ ਉਹ ਤਾਂ ਆਪਦਾ ਟਾਈਮ ਖਰਾਬ ਕਰਨ ਵਾਲੀ ਗੱਲ ਹੁੰਦੀ। ਚਲੋ ਕਿਸੇ ਨੂੰ ਜਨੂਨ ਹੁੰਦਾ ਸਰਪੰਚ ਘੁਮਾਉਣ ਦਾ, ਸਰਪੰਚੀ ਕਰਨ ਦਾ, ਬਹੁਤ ਬੰਦੇ ਹੁੰਦੇ ਹੈਗੇ, ਜਿਵੇਂ ਜੱਗੀ ਸਰਪੰਚ ਵੀਰ ਜੀ ਨੇ, ਬੜੇ ਨਾਈਸ ਪਰਸਨ ਨੇ, ਮੈਂ ਉਹਨਾਂ ਨੂੰ ਬਹੁਤ ਸੁਣਦੀ ਹੈਗੀ ਹੈਗੀ।
ਉਹ ਤਾਂ ਉਹਨਾਂ ਨੇ ਲੋਕਾਂ ਨੂੰ ਸ਼ੀਸ਼ਾ ਵੀ ਦਿਖਾਉਂਦੇ ਨੇ।
ਨਹੀਂ ਨਹੀਂ ਜੀ, ਬਹੁਤ ਨਾਈਸ ਪਰਸਨ ਨੇ। ਇੱਕ ਵਾਰ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਆ ਫੋਨ ਤੇ, ਤੇ ਬਹੁਤ ਵਧੀਆ ਸਰਪੰਚੀ ਕੀਤੀ ਹੈ। ਤੇ ਉਹ ਕਹਿੰਦੇ ਦੇਖੋ ਵੀ ਗੁੱਸੇ ਤਾਂ ਮੇਰੇ ਨਾਲ ਵੀ ਹੋ ਗਏ, ਫਿਰ ਜਦੋਂ ਇਹੋ ਜਿਹੇ ਬੰਦੇ ਆ ਤੋਂ ਗੁੱਸੇ ਹੋਈ ਜਾਂਦੇ, ਫਿਰ ਤੇਰੇ ਮੇਰੇ ਵਰਗੀ ਤਾਂ ਚੀਜ਼ ਹੀ ਕੁਛ ਨਹੀਂ ਹੈਗੇ ਹਨਾ ਉਹਨਾਂ ਦੇ ਮੁਕਾਬਲੇ।
ਕੀ ਲੱਗਦਾ ਭੈਣੇ, ਜੱਗੀ ਵਰਗੀ ਸਰਪੰਚੀ ਹੋਣੀ ਚਾਹੀਦੀ ਹੈ?
ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ। ਬਹੁਤ ਵਧੀਆ ਲੱਗੇ ਉਹਨਾਂ ਦੇ ਕੰਮਕਾਜ ਮੈਨੂੰ। ਹੋਣੀ ਚਾਹੀਦੀ ਹੈ ਸਰਪੰਚੀ, ਕਰੋ ਤਾਂ ਇਸ ਤਰ੍ਹਾਂ ਕਰੋ ਹਨਾ, ਤੇ ਨਹੀਂ ਤਾਂ ਫਿਰ ਕੀ ਫਾਇਦਾ ਹੈਗਾ ਗਾ।
ਭੈਣੇ, ਐਂ ਵੀ ਹੋਇਆ ਕਿ ਤੜਕੇ ਹਜੇ ਚਾਹ ਵੀ ਨਹੀਂ ਪੀਤੀ ਹੁੰਦੀ, ਉਦੋਂ ਨੂੰ ਰੌਲੇ ਵਾਲਾ ਬਾਅਦ ਚ ਖੜਾ ਹੁੰਦਾ ਵੀ ਸਾਡੇ ਤਾਂ ਘਰੇ ਚਾਹ ਨਹੀਂ ਬਣੀ?
ਹੋ ਜਾਂਦਾ ਹੈਗਾ ਗਾ, ਕਈ ਵਾਰ ਹੋ ਜਾਂਦਾ। ਵੈਸੇ ਮੇਰੇ ਹਸਬੈਂਡ ਤਾਂ ਜੀ ਡਿਊਟੀ ਕਰਦੇ ਸੀ ਨਾਲ, ਪਹਿਲਾਂ ਰਿਫਾਈਨਰੀ 'ਚ ਸੀ, ਸੁਪਰਵਾਈਜ਼ਰ ਦੀ ਡਿਊਟੀ ਕਰਦੇ ਸੀ ਰਾਮਾ ਰਿਫਾਈਨਰੀ 'ਚ, ਕਣਕਵਾਲ ਆਪਣੇ।
ਹੁਣ ਜੱਸੀ ਡਿਪੂ ਚ ਨੇ ਬਠਿੰਡੇ, ਗਨਮੈਨ ਦੀ ਡਿਊਟੀ ਕਰ ਰਹੇ ਨੇ। 13 ਪੰਜਾਬ ਤੋਂ ਪੈਨਸ਼ਨ ਆਏ ਹੈਗੇ ਆਗੇ, ਸੌਰੀ 16 ਚ ਆਏ ਨੇ ਉਹ ਪੈਨਸ਼ਨ।
ਓਕੇ ਜੀ।
ਤੇ ਇੱਕ ਆਪਾਂ ਵੀ ਖੇਤਾਂ 'ਚ ਰਹਿੰਦੇ ਆਂਗੇ, ਵੀ ਸਾਡੇ ਕੋਲੇ ਤਾਂ ਹਜੇ ਘੱਟ ਆਉਂਦੇ ਸੀਗੇ, ਜਿਹੜੇ ਪਿੰਡ ਮੈਂਬਰ ਸੀਗੇ ਉਹ ਕਹਿੰਦੇ ਸੀ ਅਸੀਂ ਬਹੁਤ ਦੁਖੀ ਆਂਗੇ।
ਹਾਂ।
ਵੀ ਦੁਖੀ ਵੀ ਆ ਚਲੋ ਹਨਾ, ਵੀ ਜਦੋਂ ਆਪਾਂ ਨੂੰ ਕਿਸੇ ਨੇ ਮੌਕਾ ਦਿੱਤਾ ਹੈਗਾ ਗਾ ਤੇ ਚਲੋ ਦਿਲ ਤੋਂ ਨਿਭਾਉਣਾ ਵੀ ਪੈਂਦਾ ਹੈਗਾ ਗਾ। ਤੇ ਪਰ ਉਹ ਹੈ ਔਖਾ ਹੀ ਕੰਮ, ਕੋਈ ਐਡਾ ਸੌਖਾ ਨਹੀਂ ਹੈਗਾ।
ਔਖਾ ਕੰਮ ਹੈ।
ਹਾਂਜੀ, ਆਪਦਾ ਘਰ-ਬਾਰ ਤਿਆਗ ਕੇ ਕਰਨੀ ਪੈਂਦੀ ਹੈ ਸਰਪੰਚੀ ਮੈਂਬਰੀ। ਨਹੀਂ, ਏਦਾਂ ਨਹੀਂ ਹੁੰਦੀ ਹੈਗੀ ਜੀ।
ਇਹ ਪੈਸੇ ਪੂਸੇ ਵਾਲਾ ਵਹਿਮ ਹੀ ਆ ਭੈਣੇ?
ਨਹੀਂ ਜੀ, ਅਸੀਂ ਤਾਂ ਨਹੀਂ ਸਰਪੰਚ ਤੋਂ ਖਾਧੇ ਹੈਗੇ ਪੈਸੇ। ਜਿਨ੍ਹਾਂ ਨੂੰ ਕਿਸੇ ਨੂੰ ਮਿਲੇ ਹੋਣਗੇ ਉਹਨਾਂ ਨੂੰ ਪਤਾ ਹੋਊਗਾ, ਪਰ ਅਸੀਂ
ਕਹਿੰਦੇ ਮੈਂਬਰ ਤੇ ਸਰਪੰਚ ਤਾਂ ਰਲ ਕੇ ਖਾਂਦੇ।
ਨਹੀਂ, ਨਹੀਂ, ਨਹੀਂ ਜੀ, ਅਸੀਂ ਤਾਂ 1 ਰੁਪਏ ਦੇ ਵੀ ਭਾਈਵਾਲ ਨਹੀਂ ਹੈਗੇ ਸਰਪੰਚ ਦੇ, 1 ਰੁਪਏ ਦੇ ਵੀ।
ਪਰ ਇਹ ਗੱਲ ਤੋਂ ਮੁਨਕਰ ਤਾਂ ਨਹੀਂ ਹੁੰਦੇ, ਬਹੁਤ ਪਿੰਡਾਂ ਦੇ ਵਿੱਚ ਇਹ ਕੋਈ ਚੱਲ ਵੀ ਰਿਹਾ ਜੀ।
ਹਾਂਜੀ।
ਬਹੁਤ ਪਿੰਡਾਂ 'ਚ ਇਹ ਹੈਗਾ ਕਿ ਸਰਪੰਚ ਤੇ ਮੈਂਬਰ।
ਹੈਗਾ ਗਾ ਜੀ, ਏਦਾਂ ਤਾਂ ਕੋਈ ਮਾੜਾ ਮੋਟਾ ਫਾਇਦਾ ਤਾਂ ਖੱਟਦੇ ਹੀ ਹੋਣਗੇ, ਤਾਂਹੀਓ ਅਗਲਾ 25 ਲੱਖ ਰੁਪਈਆ ਲਾਉਂਦਾ ਹੈਗਾ ਗਾ। ਐਂ ਤਾਂ ਕੋਈ ਨਾ ਕੋਈ ਫਾਇਦਾ ਤਾਂ ਹੁੰਦਾ ਹੀ ਹੋਏਗਾ ਜੀ।
ਬਿਲਕੁਲ। ਭੈਣੇ, ਜੇ ਮੈਂ ਪਰਿਵਾਰ ਦੀ ਗੱਲ ਕਰਾਂ, ਪਰਿਵਾਰ ਦੀ ਸਾਂਝ ਬਾਰੇ ਜ਼ਰੂਰ ਦੱਸੋ ਜੀ, ਕਿਵੇਂ ਕੀ ਕੁਝ ਸਮਾਂ ਦੇਖਿਆ?
ਸਮਾਂ ਤਾਂ ਜੀ ਹਸਬੈਂਡ army 'ਚ ਸੀ ਤੇ ਜਿਹੜੇ ਫੌਜੀ ਹੁੰਦੇ ਆ ਉਹਨਾਂ ਨੂੰ ਬਸ 20% ਹੀ ਘਰਦਿਆਂ ਦੀ ਸਪੋਰਟ ਹੁੰਦੀ ਆ, 20% ਫੌਜੀਆਂ ਨੂੰ, 80-90% ਤਾਂ ਬਸ ਹਨਾ ਬਹੁਤ ਦੁੱਖ ਹੀ ਹੁੰਦੇ ਆ ਘਰ ਪੱਖੋਂ। ਕਿਉਂਕਿ ਵੀ ਤਨਖਾਹ ਬਸ ਠੀਕ ਠੀਕ ਹੁੰਦੀ ਆ, ਖਰਚੇ ਜ਼ਿਆਦਾ ਹੁੰਦੇ ਹੈਗੇ।
ਹਾਂ।
ਹੁਣ ਤਾਂ ਚਲੋ ਵਧ ਗਈਆਂ ਫਿਰ ਵੀ ਤਨਖਾਹ, ਸਾਡੇ ਵੇਲੇ ਤਾਂ ਜਦੋਂ ਮੇਰੀ ਮੈਰਿਜ ਹੋਈ 7000 ਰੁਪਇਆ ਸੀਗੀ ਸੈਲਰੀ।
ਅੱਛਾ ਜੀ।
ਹਾਂਜੀ, 7000 ਸੀ ਮੇਰੀ ਮੈਰਿਜ ਹੋਈ ਹੈ 2001 ਚ। ਉਸ ਟਾਈਮ 7000 ਰੁਪਏ ਹੀ ਸੈਲਰੀ ਸੀਗੀ। ਤੇ ਖਰਚੇ ਜ਼ਿਆਦਾ ਹੁੰਦੇ ਆ ਕਿਉਂਕਿ ਫਿਰ ਫੈਮਲੀਆਂ ਵੀ, ਜਦੋਂ ਘਰ ਦਾ ਮਾਹੌਲ ਠੀਕ ਨਹੀਂ ਹੁੰਦਾ, ਫਿਰ ਫੈਮਲੀਆਂ ਨਾਲ ਰੱਖਣੀਆਂ ਪੈਂਦੀਆਂ, ਨਾਲ ਰੱਖ ਕੇ ਖਰਚੇ ਵੱਧ ਜਾਂਦੇ ਆ। ਫਿਰ ਘਰਦਿਆਂ ਨੂੰ ਐਂ ਹੋ ਜਾਂਦਾ ਵੀ ਫੌਜੀ ਬੈਂਕਾਂ ਭਰੀ ਜਾਂਦਾ ਹੈਗਾ, ਘਰੇ ਪੈਸੇ ਨਹੀਂ ਦਿੰਦਾ, ਬਸ ਇੱਥੋਂ ਫਿਰ ਵਿਗਾੜ ਪੈਣਾ ਸਟਾਰਟ ਹੋ ਜਾਂਦਾ ਹੌਲੀ ਹੌਲੀ। ਤੇ
ਫੌਜੀ ਦੀ ਨੌਕਰੀ ਵੀ ਪਰਿਵਾਰ ਨੂੰ ਉਹ ਕਰ ਦਿੰਦੀ ਆ, ਤੋੜ ਦਿੰਦੀ ਆ।
ਤੇ ਉਹ ਤਾਂ ਤੋੜਦੀ ਆ ਜੀ, ਉਹ ਨਹੀਂ ਨਾ ਘਰ ਦੇ ਦੇਖਦੇ ਹੈਗੇ, ਉਹਨਾਂ ਦਾ ਵਿਛੋੜਾ ਨਹੀਂ ਦੇਖਦੇ, ਕੱਲਾ ਪੈਸੇ ਹੀ ਦੇਖਦੇ ਆ ਜੀ, ਉਹ ਚੀਜ਼ ਨਹੀਂ ਦੇਖੀ ਜਾਂਦੀ, ਦੁੱਖ ਕਿਸੇ ਦਾ ਨਹੀਂ ਦੇਖਿਆ ਜਾਂਦਾ ਹੈਗਾ। ਤੇ ਫਿਰ ਇਸ ਤਰ੍ਹਾਂ ਕਰਕੇ ਬਸ ਹਾਲਾਤ ਵਿਗੜਦੇ ਵਿਗੜਦੇ ਹਨਾ, ਜ਼ਿਆਦਾ ਹੀ ਵਿਗੜ ਜਾਂਦੇ ਹੈਗੇ।
ਜੀ।
ਤੇ ਹਸਬੈਂਡ ਵੈਸੇ ਮੇਰੇ ਬਹੁਤ ਨਾਈਸ ਪਰਸਨ ਨੇ ਤੇ ਮੈਨੂੰ ਵੀ ਸ਼ੁਰੂ ਤੋਂ ਗਾਉਣ ਦਾ ਸ਼ੌਂਕ ਸੀ। ਤੇ ਹੁਣ ਮੈਂ ਇੱਧਰ ਬਾਈ ਗੋਪੀ ਵੀਰ ਜੀ ਨਾਲ ਮੇਰਾ ਕੰਟੈਕਟ ਹੋਇਆ, ਮੈਂ ਇਹਨਾਂ ਨਾਲ ਸ਼ਾਰਟ ਮੂਵੀ ਰਿਲੀਜ਼ ਕੀਤੀ, ਸ਼ੂਟ ਕੀਤੀਆਂ ਦੋ।
ਜੀ।
ਤੇ ਮੇਰੇ ਹਸਬੈਂਡ ਦੀ, ਮੇਰੇ ਬੱਚਿਆਂ ਦੀ ਫੁੱਲ ਸਪੋਰਟ ਹੈ ਮੈਨੂੰ। ਉਹ ਕਹਿੰਦੇ ਵੀ ਤੁਸੀਂ
ਭੈਣੇ, ਪਹਿਲਾਂ ਗਾਣੇ ਰਿਕਾਰਡ ਕਿਹੜੇ ਕਿਹੜੇ ਹੋਏ ਆ?
ਨਹੀਂ ਵੀਰੇ, ਮੈਂ ਗਾਉਣ 'ਚ ਨਹੀਂ ਹੈ।
ਅੱਛਾ ਜੀ।
ਐਕਟਿੰਗ 'ਚ ਹੀ ਆ ਬਸ। ਪਹਿਲਾਂ, ਹਾਂਜੀ, ਪਹਿਲਾਂ ਕੁਆਰੀ ਹੁੰਦੀ ਨੱਚਣ ਦਾ ਸ਼ੌਂਕ ਸੀ।
ਹਾਂ।
ਫਿਰ ਵਿਆਹ ਤੋਂ ਬਾਅਦ ਵੀ ਬਹੁਤ ਵੀ ਨੱਚਣ ਕੁੱਦਣ ਦਾ ਵਿਆਹਾਂ 'ਚ ਬਹੁਤ ਸ਼ੌਂਕ ਹੈ, ਅੱਜ ਵੀ ਉਹ ਬਸ ਉਵੇਂ ਹੀ ਹੈ, ਘਟਿਆ ਨਹੀਂ ਉਮਰ ਦੇ ਹਿਸਾਬ ਨਾਲ ਸ਼ੌਂਕ।
ਵੈਸੇ ਕਹਿੰਦੇ ਵਿਆਹ ਤੋਂ ਬਾਅਦ ਫਰਕ ਪੈ ਜਾਂਦਾ ਜੀ।
ਨਹੀਂ ਜੀ, ਨਹੀਂ, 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 ਓਨਾ ਹੀ ਹੈ ਸ਼ੌਂਕ ਤਾਂ, ਕੋਈ ਘਟਿਆ ਨਹੀਂ ਹੈਗਾ ਸ਼ੌਂਕ, ਨੱਚਣ ਦਾ ਤਾਂ ਵਾਧੂ ਹੈ। ਤੇ ਫਿਰ ਮੈਨੂੰ ਐਕਟਿੰਗ ਦਾ ਜ਼ਿਆਦਾ ਸ਼ੌਂਕ ਸੀ। ਤੇ ਉਹ ਬਸ ਮੇਰੇ ਹਸਬੈਂਡ ਦੀ ਸਪੋਰਟ ਕਰਕੇ ਤੇ ਪ੍ਰਮਾਤਮਾ ਨੇ ਮੇਰੇ ਤੇ ਉਹ ਦਿਨ ਵੀ ਲਿਆਂਦਾ, ਮੇਰੇ ਦਿਲ ਦੀ ਰੀਝ ਉਹ ਵੀ ਪੂਰੀ ਹੋ ਗਈ। ਮੇਰੇ ਦੋ ਬੇਟੇ ਨੇ, ਦੋਨਾਂ ਦੀ ਬਹੁਤ ਸਪੋਰਟ ਹੈ ਮੈਨੂੰ, ਹਸਬੈਂਡ ਦੀ ਬਹੁਤ ਸਪੋਰਟ ਹੈ।
ਤੇ ਬਸ ਮੈਂ ਇਹੀ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਜੇਕਰ ਇੱਕ ਔਰਤ ਹਨਾ ਵੀ ਬਾਹਰ ਆਉਣਾ ਚਾਹੁੰਦੀ ਆ, ਉਹਨੂੰ ਜ਼ਰੂਰ ਮੌਕਾ ਦਿੱਤਾ ਜਾਵੇ। ਤੇ ਮੇਰੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ।
ਔਰਤ ਦੇ ਸੁਪਨੇ ਵੀ ਬੜੇ ਹੁੰਦੇ ਨੇ,
ਹਾਂਜੀ, ਬਹੁਤ ਬਹੁਤ ਹੁੰਦੇ ਆ, ਬਹੁਤ ਹੁੰਦੇ ਆ। ਔਰਤ ਦੀ ਸਪੋਰਟ ਕਰਨੀ ਚਾਹੀਦੀ ਹੈਗੀ। ਤੇ ਬਸ ਮੇਰੀ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਹੈ ਵੀ ਮੈਂ ਦੇਖੋ ਜੱਟ ਜ਼ਿਮੀਂਦਾਰਾਂ ਨਾਲ ਸੰਬੰਧ ਰੱਖਦੀ ਹਾਂ। ਦੇਖੋ ਮੈਂ ਬਰਾੜਾਂ ਦੀ ਧੀ ਆ ਪਿੰਡ ਭਗਤਾ ਭਾਈ ਤੋਂ, ਤੇ ਕੋਟ ਬਖਤੂ ਸਰਾਵਾਂ ਦੀ ਮੈਂ ਨੂੰਹ ਆਂਗੀ ਪਿੰਡ ਕੋਟ ਬਖਤੂ ਤੋਂ।
ਜੀ।
ਵੀ ਮੂਵੀ ਦੇਖ ਕੇ ਕੋਈ ਵੀ ਗਲਤ ਕਮੈਂਟ ਨਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗਲਤ ਕਮੈਂਟ ਨਾ ਕਰੋ।
ਕਮੈਂਟ?
ਨਹੀਂ ਵੀਰੇ, ਮੇਰੀ ਹਜੇ ਮੂਵੀ ਰਿਲੀਜ਼ ਹੋਈ ਨਹੀਂ ਨਾ, ਤੇ ਬਸ ਮੈਂ ਕੱਲੀ ਸ਼ੂਟ ਕੀਤੀ ਹੈਗੀ।
Okay, okay.
ਪਰ ਮੈਂ ਹੋਰ ਜਿਵੇਂ ਦੇਖਦੀ ਹੈਗੀ ਆਂਗੀ, ਵਿੱਚ ਬਹੁਤ ਹੁੰਦੇ ਆ ਫੇਕ ਆਈਡੀਆਂ ਤੋਂ ਵੀ ਗਲਤ ਬੈਡ ਕਮੈਂਟ ਕਰ ਰਹੇ ਹੁੰਦੇ ਆ ਹਨਾ। ਪਰ ਏਦਾਂ ਨਹੀਂ ਹੋਣਾ ਚਾਹੀਦਾ, ਨਹੀਂ ਕਰਨੇ ਚਾਹੀਦੇ ਹਨਾ। ਨਹੀਂ ਆਪਾਂ ਨੂੰ ਚੰਗਾ ਲੱਗਿਆ, ਚਲੋ ਛੱਡੋ, ਨਾ ਦੇਖੋ ਹਨਾ। ਪਰ ਨਹੀਂ, ਕਿਉਂਕਿ ਉਹਦੀ ਵੀ ਕੋਈ ਬੈਕਗ੍ਰਾਉਂਡ ਹੁੰਦੀ ਹੈਗੀ, ਜਿਹੜੀ ਕੋਈ ਨੈੱਟ ਤੇ ਉਹ ਕੁੜੀ ਆਉਂਦੀ ਹੈਗੀ, ਉਹਦੇ ਵੀ ਕੋਈ ਭੈਣ ਭਰਾ ਹੁੰਦੇ ਆ। ਚਲੋ ਜੇ ਉਹਦੇ ਬਾਰੇ ਨਹੀਂ ਸੋਚਣਾ, ਕਮ ਸੇ ਕਮ ਆਪਦੇ ਬਾਰੇ ਸੋਚੋ ਵੀ ਜਦੋਂ ਆਪਣਾ ਭੈਣ ਭਰਾ ਆਪਣੀ ਆਈਡੀ ਤੇ ਦੇਖੂਗਾ ਹਨਾ, ਵੀ ਆਪਣੇ ਭਰਾ ਨੇ ਜਾਂ ਆਪਣੀ ਭੈਣ ਨੇ ਐਂ ਗਲਤ ਕਮੈਂਟ ਕਰ ਰੱਖਿਆ, ਉਹ ਭੈੜਾ ਲੱਗਦਾ ਜੀ।
ਬਿਲਕੁਲ ਜੀ।
ਨਹੀਂ ਕਰਨਾ ਚਾਹੀਦਾ ਹੈਗਾ ਗਾ ਬੈਡ ਕਮੈਂਟ ਕਿਸੇ ਨੂੰ।
ਭੈਣੇ, ਤੁਸੀਂ ਇੱਕ ਫੌਜੀ ਦੀ ਫੈਮਿਲੀ ਚੋਂ ਆ, ਹਨਾ?
ਹਾਂਜੀ, ਹਾਂਜੀ।
ਫੌਜੀ ਦੇ ਜਾਣ ਤੋਂ ਮਗਰੋਂ ਪਰਿਵਾਰ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ? ਬਹੁਤ। ਕਿਉਂਕਿ ਲੋਕਾਂ ਦੇ ਵਿੱਚ ਤਾਂ ਇਹ ਹੁੰਦਾ ਕਿ ਫੌਜੀ ਦੀ ਫੈਮਿਲੀ ਆ, ਬੜੀ ਠਾਠ ਠਾਠ ਨਾਲ, ਖੁੱਲ੍ਹਾ ਪੈਸਾ ਹੁੰਦਾ।
ਜੀ, ਦਿੱਕਤਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ, ਕਿਉਂਕਿ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਦੇਖੋ ਸਾਰੇ ਘਰ-ਬਾਰ ਦੀ ਜ਼ਿੰਮੇਵਾਰੀ ਹਨਾ ਇੱਕ ਫੌਜਣ ਦੇ ਸਿਰ ਤੇ ਹੁੰਦੀ ਹੈਗੀ ਆ ਹਨਾ। ਦੇਖੋ, ਬੈਂਕ ਵੀ ਜਾਣਾ, ਸਕੂਲਾਂ 'ਚ ਵੀ ਜਾਣਾ। ਹੁਣ ਵੀਰ ਜੀ, ਜਦੋਂ ਇੱਕ ਔਰਤ ਬਾਹਰ ਨਿਕਲਦੀ ਹੈਗੀ, ਉਹਨੂੰ ਸਾਰੇ ਵੀ ਪਰਸਨ ਕੋਈ ਇਹੋ ਜਿਹੇ ਨਹੀਂ ਵੀ ਸਾਰੇ ਚੰਗੇ ਹੀ ਮਿਲਦੇ ਹੈਗੇ ਗੇ, ਚੰਗੇ ਨਹੀਂ ਮਿਲਦੇ ਹੈਗੇ।
ਲੋਕ ਬੜੀ ਗਲਤ ਨਜ਼ਰ ਨਾਲ ਵੀ ਦੇਖਦੇ ਆ।
ਦੇਖਿਆ ਜਾਂਦਾ ਜੀ, ਦੇਖਿਆ ਜਾਂਦਾ, ਦੇਖਿਆ ਜਾਂਦਾ ਹੈਗਾ। ਉਹ ਤਾਂ ਫਿਰ ਆਪਦੇ ਤੇ ਡਿਪੈਂਡ ਕਰਦਾ ਹੈਗਾ ਗਾ ਵੀ ਆਪਾਂ ਕਿਵੇਂ ਵਿਚਰਨਾ ਹੈਗਾ ਹਨਾ। ਥੋੜ੍ਹੀ ਜਿਹੀ ਆਪਦੀ ਮੜਕ ਨਾਲ ਤੇ ਆਕੜ ਨਾਲ ਰਹਿਣਾ ਪੈਂਦਾ ਜੀ, ਏਦਾਂ ਤਾਂ ਕੌਣ ਜਿਉਣ ਦਿੰਦਾ ਹੈਗਾ ਗਾ।
ਬਿਲਕੁਲ।
ਤੇ ਪਰ ਹਾਲਾਤ ਤਾਂ ਬਸ ਮਾੜੇ ਹੀ ਹੁੰਦੇ ਆ ਫੌਜੀਆਂ ਤੋਂ ਬਿਨਾਂ ਤਾਂ ਜੀ, ਬਹੁਤ ਔਖਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈਗਾ।
ਭੈਣੇ, ਇੱਕ ਜਦੋਂ ਕੁੜੀ ਦਾ ਵਿਆਹ ਹੁੰਦਾ ਤਾਂ ਉਹਦੇ ਬੜੇ ਸੁਪਨੇ ਹੁੰਦੇ ਆ ਕਿ ਮੈਂ ਆਪਦੇ ਘਰ ਵਾਲੇ ਨਾਲ ਆਹ ਕਰਨਾ, ਅਸੀਂ ਇੱਧਰ ਘੁੰਮਣ ਜਾਣਾ, ਉਹ ਜਾਣਾ। ਪਰ ਇੱਕ ਜਿਹੜਾ ਫੌਜੀ ਦਾ ਪਰਿਵਾਰ ਹੁੰਦਾ, ਉਹਨੂੰ ਤਾਂ ਇਹ ਨਹੀਂ ਪਤਾ ਵੀ ਜਿੱਦੇ ਵਿਆਹ ਹੋ ਗਿਆ, ਉਦੇ ਹੀ ਲੈਟਰ ਆ ਜਾਏ, ਭਾਈ ਵਾਪਸ ਆ ਜਾਓ।
ਨਹੀਂ ਜੀ, ਹੁੰਦਾ ਤਾਂ ਹੈਗਾ ਵੈਸੇ, ਜਿੰਨਾ ਫੌਜੀ ਦੀ ਫੈਮਿਲੀ ਘੁੰਮ ਲੈਂਦੀ ਆ, ਸ਼ਾਇਦ ਕੋਈ ਨਾ ਘੁੰਮਦਾ ਹੋਵੇ। ਹੁਣ ਹਾਂਜੀ, ਮੈਂ 7 ਸਾਲ ਨਾਲ ਰਹਿ ਕੇ ਆਈ ਆਂਗੀ।
ਅੱਛਾ ਜੀ।
ਪਹਿਲਾਂ ਮੈਂ ਪੋਸਟਿੰਗ ਇਹਨਾਂ ਦੀ ਸੀਗੀ ਆਹ ਰਾਜਸਥਾਨ ਕੋਟਾ ਬੂੰਦੀ।
ਜੀ।
ਕੋਟੇ ਰਹਿ ਕੇ ਆਈ ਹਾਂ ਜੀ ਮੈਂ, ਗੁਰਦਾਸਪੁਰ ਮੈਂ ਰਹਿ ਕੇ ਆਈ ਹਾਂ, ਸ਼੍ਰੀਨਗਰ ਮੈਂ ਰਹਿ ਕੇ ਆਈ, ਡੇਰਾ ਬਾਬਾ ਨਾਨਕ ਗੁਰਦਾਸਪੁਰ, ਉੱਥੇ ਮੈਂ ਰਹਿ
ਉੱਥੋਂ ਦੀ ਲਾਈਫ ਕਿੱਦਾਂ ਦੀ ਹੁੰਦੀ ਆ ਫੌਜੀ ਦੀ?
ਬਹੁਤ ਹਾਰਡ ਵੀ ਹੁੰਦੀ ਹੈ ਜੀ। ਦੇਖੋ ਹਨਾ, ਜਿਵੇਂ ਕਹਿੰਦੇ ਹੁੰਦੇ ਆ ਨੌਕਰੀ ਕੀ ਤੇ ਨਖਰਾ ਕੀ ਹਨਾ। ਤੇ ਦੇਖੋ ਤੇ ਪਰ ਵੀ ਵਧੀਆ ਚਲੋ ਹਨਾ, ਵੀ ਮੈਂ ਆਹਨੀ ਵੀ ਜੇਕਰ ਮੇਰੇ ਹਸਬੈਂਡ ਫੌਜੀ ਨਾ ਹੁੰਦੇ, ਵੀ ਜੋ ਕੁਛ ਅੱਜ ਸਾਡੇ ਕੋਲੇ ਹੈ, ਕਾਰਾਂ ਕੋਠੀਆਂ ਦੇ ਅਸੀਂ ਮਾਲਕ ਆਂ, ਵੀ ਉਹ ਸ਼ਾਇਦ ਨਾ ਹੁੰਦੇ ਹਨਾ।
ਬਿਲਕੁਲ।
ਮਿਹਨਤ ਕਰਨੀ ਬਹੁਤ ਜ਼ਰੂਰੀ ਹੈ ਜੀ। ਚਲੋ ਵੀ ਵਧੀਆ, ਮੈਂ ਤਾਂ ਬਹੁਤ ਵਧੀਆ ਮੰਨਦੀ ਹਾਂ। ਮੇਰਾ ਸੁਪਨਾ ਵੀ ਹੈ ਵੀ ਹੁਣ ਮੇਰਾ ਬੇਟਾ ਫੌਜ 'ਚ ਹੀ ਜਾਵੇ, ਉਹਨਾਂ ਦੀ ਹਾਈਟ ਆਪਦੇ ਸੇਮ ਪਾਪਾ ਵਾਂਗੂ ਹੈ ਹਾਈਟ। ਮੇਰੇ ਦਿਲ ਦੀ ਤਮੰਨਾ, ਮੇਰਾ ਸੁਪਨਾ ਇਹੀ ਹੈ ਵੀ ਮੇਰਾ ਬੇਟਾ ਹੁਣ ਫੌਜ 'ਚ ਜਾਵੇ ਤੇ ਮੈਂ ਭੇਜਣਾ ਵੀ ਮੇਰਾ ਬੇਟਾ ਫੌਜ 'ਚ। ਜੇ ਕਿਸਮਤ ਨੇ ਸਾਥ ਨਾ ਦਿੱਤਾ, ਉਹ ਤਾਂ ਵੱਖਰੀ ਗੱਲ ਹੈ ਜੀ, ਪਰ ਸਾਡਾ ਦੋਨਾਂ ਮੀਆਂ ਬੀਬੀ ਦਾ ਸੁਪਨਾ ਇਹੀ ਹੈ ਵੀ ਹੁਣ ਸਾਡਾ ਬੇਟਾ ਫੌਜ 'ਚ ਜਾਵੇ। ਪਹਿਲਾਂ ਮੇਰੇ ਸਹੁਰਾ ਸਾਹਿਬ ਵੀ ਫੌਜ ਦੀ ਡਿਊਟੀ ਕਰਕੇ ਆਏ ਨੇ।
ਜੀ। ਭੈਣੇ, ਇੱਕ ਗੱਲ ਹੋਰ ਆ, ਤੁਸੀਂ ਕਿਹਾ ਕਿ ਜਿਉਣ ਕੌਣ ਦਿੰਦਾ, ਮੜਕਣਾ ਰਹਿਣਾ ਪੈਂਦਾ।
ਹਾਂਜੀ, ਨਹੀਂ ਜਿਉਣ ਦਿੰਦਾ, ਸ਼ਰੀਕ ਹੀ ਨਹੀਂ ਜਿਉਣ ਦਿੰਦੇ ਜੀ, ਹੋਰ ਦੀ ਗੱਲ ਤਾਂ ਬਹੁਤ ਵੱਡੀ ਗੱਲ ਆ। ਹੁਣ ਫਿਰ ਇਹੀ ਗੱਲ ਜੀ, ਬਸ ਅਗਲਾ ਕਹਿੰਦਾ ਵੀ ਹਸਬੈਂਡ ਸਪੋਰਟ ਕਰਦੇ ਆ, ਫਿਰ ਅਗਲਾ ਇਹ ਨਹੀਂ ਕਹਿੰਦਾ ਵੀ ਹਾਂ ਇਹ ਚੰਗਾ ਵੀ ਮੀਆਂ ਬੀਬੀ ਦੋਨੋਂ ਰਲ ਮਿਲ ਕੇ ਆਪਦਾ ਘਰ ਚਲਾ ਰਹੇ ਆ, ਇਹ ਨਹੀਂ ਅਗਲਾ ਸੋਚਦਾ। ਅਗਲਾ ਇਹ ਕਹਿ ਰਿਹਾ ਗਾ ਵੀ ਫੌਜੀ ਫੌਜਣ ਤੋਂ ਡਰਦਾ, ਹਮੇਸ਼ਾ ਸੁਣਨ ਨੂੰ ਇਹੀ ਮਿਲਦਾ ਹੈਗਾ ਗਾ ਵੀ ਫੌਜੀ ਫੌਜਣ ਤੋਂ ਡਰਦਾ।
ਇਹ ਉੱਥੇ ਕਹਿੰਦੇ ਸਾਹਿਬ ਤੋਂ ਡਰੀ ਜਾਂਦਾ, ਇੱਥੇ ਘਰ ਵਾਲੀ ਤੋਂ ਡਰੀ ਜਾਂਦਾ, ਬੜੇ ਅਖਾਣ ਏਦਾਂ ਦੇ ਚੁਟਕਲੇ ਬਣਾਏ ਗਏ ਆ।
ਹਾਂਜੀ, ਚੁਟਕਲੇ ਵੀ ਆ, ਗੀਤ ਵੀ ਆ, ਪਰ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਦੂਰ ਰਹਿਣ ਕਰਕੇ ਨਾ ਥੋੜਾ ਜਿਹਾ ਪਿਆਰ ਜ਼ਿਆਦਾ ਹੁੰਦਾ। ਇੱਕ ਥੋੜਾ ਜਿਹਾ ਵਧੀਆ, ਲੋਕ ਤਾਂ ਕਹਿੰਦੇ ਫੌਜੀ ਪੱਥਰ ਦਿਲ ਹੁੰਦੇ ਆ, ਚਲੋ ਨਹੀਂ ਹੁੰਦੇ, ਮੈਂ ਨਹੀਂ ਕਹਿ ਸਕਦੀ। ਮੇਰੇ ਹਸਬੈਂਡ ਨੇ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਠੀਕ ਹੈ, ਮੈਨੂੰ ਕਦੇ ਕੋਈ ਮਨਾਹੀ ਨਹੀਂ ਕੀਤੀ। ਜੇਕਰ ਅੱਜ ਮੈਂ ਤੁਹਾਡੇ ਚੈਨਲ ਤੇ ਬੈਠੀ ਹਾਂ, ਉਹਨਾਂ ਦੀ ਬਦੌਲਤ ਹੀ ਬੈਠੀ ਹਾਂ, ਸਰਦਾਰ ਮਲਕੀਤ ਸਿੰਘ, ਠੀਕ ਹੈ, ਉਹਨਾਂ ਦੀ ਬਦੌਲਤ ਹੀ ਬੈਠੀ ਹਾਂ। ਤੇ ਪਰ ਨਹੀਂ, ਸ਼ਾਇਦ ਜੇ ਉਹ ਨਾ ਵਧੀਆ ਹੁੰਦੇ ਤੇ ਮੈਂ ਇੱਥੇ ਅੱਜ ਨਹੀਂ ਆ ਸਕਦੀ ਸੀ, ਲੋਕਾਂ ਦੇ ਰੂਬਰੂ ਨਹੀਂ ਹੋ ਸਕਦੀ ਸੀ, ਉਹਨਾਂ ਦੀ ਬਦੌਲਤ ਹੀ ਆ। ਮੈਂ ਫੌਜ ਨੂੰ ਨਹੀਂ ਮਾੜਾ ਕਹਿ ਸਕਦੀ, ਠੀਕ ਹੈ। ਜੇਕਰ ਅੱਜ ਜੋ ਵੀ ਖਾਂਦੇ ਪੀਂਦੇ ਹੰਢਾਉਂਦੇ ਆ, ਉਹ ਫੌਜ ਦੀ ਬਦੌਲਤ ਹੀ ਆ।
ਭੈਣੇ, ਕਈ ਪਰਿਵਾਰ ਵੀ ਮਗਰੋਂ ਗਲਤ ਹੋ ਜਾਂਦੇ ਨੇ, ਬੜੇ ਥਾਈਂ ਅਜਿਹੇ ਕੇਸ ਵੇਖੇ ਆ ਕਿ ਫੌਜੀ ਇੱਕ ਵਿਸ਼ਵਾਸ ਦੇ ਤੌਰ ਤੇ ਪਰਿਵਾਰ ਨੂੰ ਪਿੱਛੇ ਛੱਡ ਕੇ ਗਿਆ। ਹਾਂਜੀ। ਮਗਰੋਂ ਜਦੋਂ ਆਉਂਦਾ ਉਹਨੂੰ ਕੁਝ ਹੋਰ ਹੀ ਦੇਖਣ ਨੂੰ ਮਿਲਦਾ।
ਜੀ, ਫੌਜੀ ਬੰਦੇ ਨੂੰ ਤਾਂ ਵਿਸ਼ਵਾਸ ਬਹੁਤ ਹੁੰਦਾ, ਆਪਦੀ ਲਾਈਫ ਪਾਰਟਨਰ ਤੇ ਬਹੁਤ ਵਿਸ਼ਵਾਸ ਹੁੰਦਾ, ਐਸੇ ਕਰਕੇ ਉਹ ਬਾਰਡਰਾਂ ਤੇ ਦਿਨ ਕੱਢ ਰਿਹਾ ਹੁੰਦਾ ਵਿਸ਼ਵਾਸ ਦੇ ਸਿਰ ਤੇ ਹੀ। ਪਰ ਜਿਹੜੇ ਲੋਕ ਹੁੰਦੇ, ਉਹ ਨਹੀਂ ਨਾ ਜਿਉਣ ਦਿੰਦੇ ਹੈਗੇ ਗੇ। ਉਹਨਾਂ ਦੀ ਨਿਗਾਹ ਪੁੱਠੂ ਹੀ ਹੁੰਦੀ ਹੈਗੀ, ਉਹ ਸਹੀ ਨਹੀਂ ਸਮਝਦੇ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਇਕੱਲੀ ਹਾਂਜੀ, ਤਕਾਈਆਂ ਜਾਂਦੀਆਂ।
ਇੱਜ਼ਤਾਂ ਤੱਕ ਤਕਾਈਆਂ ਜਾਂਦੀਆਂ ਨੇ।
ਉਹ ਤਾਂ ਬਸ ਜੇ ਆਪਦਾ ਵੀ ਆਪਾਂ ਵਧੀਆ ਆਪਦੇ ਦਮ ਤੇ ਸਹੀ ਆ, ਫਿਰ ਕਿਸੇ ਦੀ ਕੋਈ ਮਜਾਲ ਨਹੀਂ ਵੀ ਆਪਾਂ ਨੂੰ ਕੋਈ ਓਏ ਤੱਕ ਵੀ ਕਹਿ ਜੇ। ਤੇ ਪਰ ਨਹੀਂ, ਲੋਕਾਂ ਨੂੰ ਤਾਂ ਐਂ ਹੁੰਦਾ ਵੀ ਇਕੱਲੀ ਰਹਿੰਦੀ ਆ, ਪਤਾ ਨਹੀਂ ਕਿੱਥੇ ਜਾਂਦੀ ਆ, ਕਿੱਥੇ ਨਹੀਂ ਜਾਂਦੀ। ਮੈਂ ਆਪਦੀ ਵੀ ਗੱਲ ਦੱਸਦੀ ਆ, ਮੇਰੇ ਹਸਬੈਂਡ ਨੇ ਮੈਨੂੰ ਸਭ ਤੋਂ ਪਹਿਲਾਂ ਵੀ ਪਿੰਡ 'ਚ ਕਿਸੇ ਕੋਲ ਐਕਟਿਵਾ ਨਹੀਂ ਸੀ, ਕੋਈ ਲੇਡੀ ਸਾਡੇ ਪਿੰਡ ਕੋਟ ਬਖਤੂ 'ਚ ਐਕਟਿਵਾ ਨਹੀਂ ਚਲਾਉਂਦੀ ਸੀ, ਸਭ ਤੋਂ ਪਹਿਲਾਂ ਐਕਟਿਵਾ ਮੈਨੂੰ ਹੀ ਲੈ ਕੇ ਦਿੱਤੀ ਸੀ ਕੋਟ ਬਖਤੂ ਤੋਂ। ਤੇ ਵੀ ਮੈਨੂੰ ਤਾਂ ਸ਼ੁਰੂ ਤੋਂ ਹੀ ਆਜ਼ਾਦੀ ਦਿੱਤੀ ਹੈ ਮੇਰੇ ਹਸਬੈਂਡ ਨੇ, ਐਵੇਂ ਮੈਂ ਕਹਾਂ, ਨਹੀਂ ਰੋਕ ਟੋਕ ਕੀਤੀ ਹੈਗੀ। ਮੈਂ ਤਾਂ ਜਿੱਥੇ ਜਾਂਦੀ ਆਪਦੀ ਮਨ ਮਰਜ਼ੀ ਨਾਲ ਹੀ ਜਾਂਦੀ ਆਉਂਦੀ ਹਾਂ। ਉਹਨਾਂ ਨੇ ਕਦੇ ਮੈਨੂੰ ਰੋਕ ਟੋਕ ਜਾਂ ਮੇਰੇ ਤੇ ਕੋਈ ਸ਼ੱਕ ਸ਼ੁਬਾ ਇਹੋ ਜਿਹਾ ਨਹੀਂ ਕੀਤਾ ਹੈਗਾ ਗਾ। ਜੀ। ਤੇ ਹੁਣ ਵੀ ਉਹਨਾਂ ਨੇ ਮੈਨੂੰ ਫਿਲਮਾਂ 'ਚ ਆਉਣ ਵਾਸਤੇ ਬਹੁਤ ਸਪੋਰਟ ਕੀਤਾ ਵੀ ਤੁਸੀਂ ਜਾਓ ਫਿਲਮਾਂ 'ਚ।
ਫਿਲਮਾਂ ਦਾ ਕਦੋਂ ਦਾ ਸ਼ੌਂਕ ਸੀ ਜੀ?
ਜੀ, ਬਹੁਤ ਟਾਈਮ ਦਾ। ਮੈਂ ਮੈਡਮ ਰਾਜ ਕੌਰ ਨੂੰ ਤੇ ਜੋ ਸੀਬੋ ਦਾ ਰੋਲ ਨਿਭਾਉਂਦੇ ਹੈਗੇ ਉਹ ਨੰਬਰਦਾਰ ਉੱਭੇ ਵਾਲਿਆਂ ਨਾਲ, ਉਹਨਾਂ ਨੂੰ ਦੇਖਦੀ ਤੇ ਮੈਂ ਰੋਟੀ ਬਣਾਉਂਦੀ ਵੀ ਐਕਟਿੰਗ ਕਰਨ ਲੱਗ ਜਾਂਦੀ। ਅੱਛਾ ਜੀ। ਤੇ ਮੈਨੂੰ ਕਹਿੰਦੇ, ਮੇਰੇ ਤੇ ਇੰਨਾ ਭੂਤ ਸਵਾਰ ਸੀ ਤੇ ਮੇਰੇ ਨਾ ਵੀ ਐਂ ਜਿਵੇਂ ਹਾਵ ਭਾਵ ਆ ਪੂਰੇ ਹਾਵੀ ਹੋ ਰੱਖੇ ਸੀ ਵੀ ਕਿਹੜੇ ਵੇਲੇ ਮੈਂ ਐਕਟਿੰਗ ਕਰਕੇ ਹਾਂ, ਜਨਤਾ ਦੇ ਸਾਹਮਣੇ ਆਵਾਂ।
ਕਦੋਂ ਫਿਲਮਾਂ 'ਚ ਜਾ
ਤੇ ਮੇਰੇ ਹਸਬੈਂਡ ਤੇ ਮੇਰੇ ਬੱਚੇ ਕਹਿੰਦੇ, "ਮੰਮੀ, ਕੁਛ ਨਹੀਂ ਹੁੰਦਾ, ਘਰ ਅਸੀਂ ਸੰਭਾਲ ਲਾਂਗੇ, ਵੀ ਤੂੰ ਇੱਕ ਦਿਨ ਨਾ ਜਾ, ਜ਼ਰੂਰ ਜਾ।" ਫੇਰ ਆ ਵੀਰ ਜੀ ਆਪਣੇ ਗੋਪੀ ਭਲਾਈਆਣੇ ਵਾਲੇ, ਇਹਨਾਂ ਨਾਲ ਕੰਟੈਕਟ ਹੋਇਆ, ਮੈਂ ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਦੀ ਵੀ ਬਹੁਤ ਸਪੋਰਟ ਆ ਮੈਨੂੰ, ਵੀਰ ਜੀ ਸੰਧੂ ਜਲਾਲਾਬਾਦ ਵਾਲੇ, ਬਹੁਤ ਸਤਿਕਾਰਯੋਗ ਨੇ ਦੋਨੇ ਵੀਰ ਜੀ ਇਹ ਮੇਰੇ। ਇਹਨਾਂ ਦੀ ਸਪੋਰਟ ਕਰਕੇ ਇਹਨਾਂ ਨਾਲ ਹੀ ਮੈਂ ਮੇਨ ਕਰੈਕਟਰ ਨਿਭਾ ਰਹੀ ਹਾਂ, ਬਾਈ ਗੋਪੀ ਵੀਰ ਜੀ ਨਾਲ। ਤੇ ਇਹਨਾਂ ਨਾਲ ਹੀ ਮੇਨ ਕਰੈਕਟਰ ਹੈ, ਇਹਨਾਂ ਦੀ ਫਿਲਮਾਂ 'ਚ ਹੀ ਮੈਂ ਕੰਮ ਕਰ ਰਹੀ ਹਾਂ ਦੋਨਾਂ ਵਿੱਚ।
ਇਹ ਤੋਂ ਬਾਅਦ ਸੁਪਨਾ ਕੀ ਹੈ ਜੀ?
ਸੁਪਨਾ ਤਾਂ ਹੁਣ ਆਹੀ ਆ ਵੀ ਜੇ ਬਾਹਰ ਨਿਕਲਿਆ ਹਨਾ, ਹੁਣ ਵੀ ਦੁਨੀਆ ਨੂੰ ਕੁਛ ਬਣ ਕੇ ਦਿਖਾਈਏ, ਦੁਨੀਆ ਹੁਣ ਗੱਲਾਂ ਕਰੇਗੀ ਵੀ ਆਹ ਕਮੀ ਰਹਿੰਦੀ ਸੀ, ਬਸ ਇਹ ਵੀ ਪੂਰੀ ਕਰ ਲਈ ਫੌਜਣ ਨੇ। ਹੁਣ ਜਦੋਂ ਕੋਈ ਮੈਨੂੰ ਦੇਖੂਗਾ ਨੈਟ ਤੇ, ਸਾਡਾ ਸ਼ਰੀਕਾ ਕਬੀਲਾ, ਉਹ ਕਹੂਗਾ ਬਸ ਆਹ ਕਸਰ ਰਹਿੰਦੀ ਸੀ, ਇਹਨੇ ਉਹ ਵੀ ਪੂਰੀ ਕਰ ਲਈ।
ਟੀਚਰਾਂ ਵੀ ਕਰਨਗੇ।
ਹਾਂ, ਟੀਚਰਾਂ ਕਮੈਂਟ ਤੰਜ ਕੱਸਿਆ ਜਾਏਗਾ ਮੇਰੇ ਤੇ। ਹਾਂ। ਤੇ ਇੱਕ ਮੈਂ ਮੈਡਮ ਰਮਨਦੀਪ ਕੌਰ ਨੂੰ ਬਹੁਤ ਸੁਣਦੀ ਹਾਂ ਜੀ, ਰਮਨਦੀਪ ਕੌਰ ਮਰਖਾਈ ਨੂੰ। ਜੀ। ਉਹਨਾਂ ਦੀ ਬਹੁਤ ਵੱਡੀ ਫੈਨ ਆ। ਉਹਨਾਂ ਨੂੰ ਅੱਜ ਮੈਂ ਫੋਨ ਕਰਕੇ ਆਈ ਹਾਂ, ਉਹਨਾਂ ਦੀ ਸਪੋਰਟ ਹੈ ਮੈਨੂੰ, ਮੇਰੇ ਭੈਣ ਦੀ, ਉਹਨਾਂ ਦੀ। ਮੈਂ ਬਹੁਤ ਉਹਨਾਂ ਦਾ ਸਤਿਕਾਰ ਕਰਦੀ ਹਾਂ ਭੈਣ ਜੀ ਦਾ। ਤੇ ਬਹੁਤ ਸੁਣਦੀ ਵੀ ਆ ਉਹਨਾਂ ਨੂੰ, ਤੇ ਦਿਲੋਂ ਸਲੂਟ ਹੈ ਉਹਨਾਂ ਭੈਣ ਜੀ ਨੂੰ ਮੇਰਾ।
ਗਾਉਣ ਵਾਲਾ ਫਿਰ ਭੈਣੇ ਕਾਹਤੋਂ ਪਿੱਛੇ ਛੱਡਤਾ ਤੁਸੀਂ? ਕਿ ਗਾਉਣ ਦਾ ਵੀ ਸ਼ੌਂਕ ਸੀਗਾ?
ਨਹੀਂ ਨਹੀਂ, ਨੱਚਣ ਦਾ ਸੀ ਜੀ, ਬੋਲੀਆਂ ਪਾਉਣ ਦਾ ਸੀ।
ਓਕੇ।
ਨੱਚਣ ਦਾ।
ਜਿਵੇਂ ਆਮ ਪੰਜਾਬੀ ਕਲਚਰ ਆ, ਬੋਲੀਆਂ ਪਾਉਣਾ, ਗਿੱਧਾ ਪਾਉਣਾ।
ਹਾਂਜੀ, ਪੰਜਾਬੀ ਕਲਚਰ ਤਾਂ ਇੰਨਾ ਸੋਹਣਾ ਲੱਗਦਾ ਹੈਗਾ ਮੈਨੂੰ, ਜਿਵੇਂ ਘੱਗਰੇ ਹਨਾ, ਪੰਜਾਬੀ ਜੁੱਤੀ ਹੋ ਗਈ, ਇਹੋ ਜਿਹਾ ਕੁਛ ਪੰਜਾਬੀ ਬਹੁਤ ਵਧੀਆ ਲੱਗਦਾ, ਨੱਚਣਾ ਗਾਉਣਾ ਬਹੁਤ ਵਧੀਆ ਲੱਗਦਾ ਹੈਗਾ ਗਾ।
ਜੀ।
ਹਾਂਜੀ।
ਜਾਣੀ ਕਿ ਕਲਚਰ ਨਾਲ ਜੁੜੇ ਹੋਏ ਆ।
ਹਾਂਜੀ, ਪੂਰਾ ਪੂਰਾ ਜੀ, ਪੂਰਾ।
ਬੱਚਿਆਂ ਨੂੰ ਵੀ ਨਾਲ ਜੋੜਿਆ?
ਹਾਂਜੀ, ਪੂਰਾ ਜੀ, ਪੂਰਾ।
ਭੈਣੇ, ਤੁਸੀਂ ਇਹ ਫਿਲਮੀ ਲਾਈਨ ਚ ਆਏ ਹੋ, ਫਿਰ ਇਹ ਲਾਈਨ ਵੀ ਅਜਿਹੀ ਹੈ, ਕਹਿੰਦੇ ਘਰ ਫੂਕ ਕੇ ਤਮਾਸ਼ਾ ਵੇਖਣਾ ਪੈਂਦਾ।
ਹੈ ਤਾਂ ਹੈ ਜੀ, ਪਰ ਜਿਹੜਾ ਅੰਦਰਲਾ ਕੀੜਾ ਸੀ ਉਹ ਨਹੀਂ ਟਿਕਿਆ। ਅੰਦਰਲੇ ਕੀੜੇ ਨੂੰ ਮੈਂ ਮਾਰ ਨਹੀਂ ਸੀ ਸਕਦੀ, ਠੀਕ ਹੈ। ਹਾਂ। ਬਸ ਉਹ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਗਾ ਵੀ ਮੈਂ ਇੰਨੋਂ ਹੀ ਮੇਰੇ ਜਜ਼ਬਾਤ ਮੇਰੇ ਤੇ ਇੰਨੇ ਹਾਵੀ ਹੋ ਗਏ ਵੀ ਮੈਂ ਫਿਰ ਇੱਕ ਥੋੜੀ ਜਿਹੀ
ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀ ਮੈਂ ਐਕਟਿੰਗ ਕਰਨੀ ਆ?
ਘਰੇ ਜੀ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ, ਆਪਦੇ ਹਸਬੈਂਡ ਨੂੰ। ਮੈਂ ਐਕਟਿੰਗ ਕਰਦੀ ਰਹਿੰਦੀ ਸੀ ਨਾ, ਜੇਕਰ ਮੈਂ ਕਿਸੇ ਦਾ ਡਾਇਲੋਗ ਦੇਖ ਲੈਂਦੀ, ਐਕਟਿੰਗ ਦੇਖ ਲੈਂਦੀ, ਫਿਰ ਮੈਂ ਵੱਡੇ ਸ਼ੀਸ਼ੇ 'ਚ ਖੜ ਕੇ ਉਵੇਂ ਐਕਟਿੰਗ ਕਰਦੀ। ਜੇ ਫਿਰ ਮੈਨੂੰ ਉਹਦੇ 'ਚ ਵੀ ਨਾ ਪਸੰਦ ਆਉਂਦੀ, ਫਿਰ ਮੈਂ ਆਪਦੀ ਵੀਡੀਓ ਆਪਦੇ ਫੋਨ 'ਚ ਔਨ ਕਰਕੇ ਫਿਰ ਮੈਂ ਉਹਦੇ 'ਚ ਆਪਣੀ ਵੀਡੀਓ ਬਣਾਉਂਦੀ, ਐਕਟਿੰਗ ਕਰਦੀ ਸੀ।
ਠੀਕ ਹੈ ਜੀ।
ਫਿਰ ਇਸ ਕਰਕੇ ਜੀ।
ਅੱਜ ਕੱਲ ਤਾਂ ਇੰਸਟਾਗ੍ਰਾਮ ਤੇ ਬੜਾ ਰੀਲਾਂ ਬਣਾ ਬਣਾ ਕੇ viral ਹੋ ਰਹੇ ਆ ਲੋਕ।
ਨਹੀਂ ਜੀ, ਮੈਂ ਗੱਪ ਝੂਠ ਮਾਰੀ ਜਾਵਾਂ ਤੁਹਾਡੇ ਚੈਨਲ ਤੇ ਆ ਕੇ ਵੀ ਮੈਨੂੰ ਰੀਲਾਂ ਰੂਲਾਂ ਬਣਾਉਣ ਦਾ ਸ਼ੌਂਕ ਨਹੀਂ ਸੀ, ਨਾ ਹੀ ਮੈਂ ਕਦੇ ਬਣਾਈਆਂ, ਨਾ ਹੀ ਮੈਂ ਇੰਨਾ ਫੋਨ ਵੀ WhatsApp ਤੇ Facebook ਜ਼ਰੂਰ ਵਰਤਦੀ ਹਾਂ। ਇੰਸਟਾਗ੍ਰਾਮ ਬੱਚਿਆਂ ਦਾ ਹੈ, ਇੰਸਟਾਗ੍ਰਾਮ ਆਈਡੀ ਵੀ ਹੈਗੀ ਹੈ Facebook ਦੀ ਵੀ, ਇੰਸਟਾਗ੍ਰਾਮ ਦੀ, ਪਰ ਮੈਂ ਕਦੇ ਇੰਸਟਾਗ੍ਰਾਮ ਤੇ ਨਹੀਂ ਗਈ ਸੀ। ਰੀਲਾਂ ਬਣਾਉਂਦੀਆਂ ਕੁੜੀਆਂ ਜੀ, ਪਰ ਮੇਰੀਆਂ ਕੁੜੀਆਂ ਨੂੰ ਬਸ ਇੱਕ ਇੰਨੀ ਕੁ ਬੇਨਤੀ, ਰੀਲਾਂ ਬਣਾਓ ਹਨਾ, ਵੀ ਸ਼ੌਂਕ ਹੁੰਦਾ ਅਲੱਗ-ਅਲੱਗ, ਬਈ ਦੁਪੱਟਾ ਸਿਰ ਤੇ ਨਾ ਲਓ, ਪਰ ਮੋਢੇ 'ਚ ਜ਼ਰੂਰ ਦੁਪੱਟਾ ਲੈ ਕੇ ਵੀਡੀਓ ਬਣਾਉਣ। ਵੀ ਕਿਉਂਕਿ ਸਾਨੂੰ ਤਾਂ ਔਰਤਾਂ ਨੂੰ ਹੀ ਨਹੀਂ ਜਿਉਣ ਦਿੱਤਾ ਜਾਂਦਾ ਜਦੋਂ ਅਸੀਂ ਹਨਾ ਆਪਦਾ ਦੁਪੱਟਾ ਵਗੈਰਾ ਨਹੀਂ ਲੈਂਦੀਆਂ, ਫਿਰ ਜ਼ਿਆਦਾ ਕਮੈਂਟਬਾਜ਼ੀ ਹੁੰਦੀ ਆਪਣੇ ਤੇ। ਤੇ ਸ਼ਰਮ ਹਯਾ ਇੱਕ ਔਰਤ ਦਾ ਗਹਿਣਾ।
ਲੋਕਾਂ ਨੂੰ ਬੋਲਣ ਦਾ ਮੌਕਾ ਵੀ ਖੁਦ ਦਿੱਤਾ ਜਾਂਦਾ ਫਿਰ।
ਹਾਂਜੀ।
ਲੋਕਾਂ ਨੂੰ ਬੋਲਣ ਦਾ, ਉਹ ਕਮੈਂਟ ਕਰਨ ਦਾ ਮੌਕਾ ਵੀ ਖੁਦ ਹੀ ਦੇ ਰਹੇ ਆ, ਜੇ ਅਸੀਂ ਸਹੀ ਕੱਪੜਿਆਂ 'ਚ ਸਹੀ ਤਰੀਕੇ ਦੇ ਨਾਲ ਵੀਡੀਓ ਨਾ ਬਣਾਈ ਤਾਂ।
ਹਾਂਜੀ, ਨਹੀਂ, ਵਧੀਆ ਗੀਤਾਂ ਤੇ ਬਣਾਓ, ਕਿਉਂਕਿ ਵੀ ਆਪਾਂ ਫੇਰ ਵੀ ਆਪਣਾ ਕੋਈ ਨਾ ਕੋਈ ਹੁੰਦਾ, ਭੈਣ ਭਰਾ ਹਨਾ, ਕੋਈ ਮਾਮੇ ਦਾ ਮੁੰਡਾ, ਕੋਈ ਭੂਆ ਦਾ ਮੁੰਡਾ, ਕੋਈ ਤਾਂ ਹੁੰਦਾ ਆਪਾਂ ਨੂੰ ਦੇਖਣ ਵਾਲਾ। ਕੋਈ ਜੱਗ ਤੇ ਆਪਾਂ ਜਮਾਂ ਇਕੱਲੇ ਤਾਂ ਹੁੰਦੇ ਨਹੀਂ ਹੈਗੇ ਹਨਾ, ਆਪਣੇ ਨਾਲ ਬਹੁਤ ਰਿਸ਼ਤੇ ਨਾਤੇ ਜੁੜੇ ਹੁੰਦੇ ਆ। ਤੇ ਪਰ ਮੈਂ ਤਾਂ ਇਹੀ ਗੱਲ ਕਹਿਣੀ ਹੈਗੀ ਆਂਗੀ ਵੀ ਥੋੜਾ ਜਿਹਾ ਧਿਆਨ ਰੱਖ ਕੇ ਬਣਾਇਆ ਜਾਵੇ, ਜਿਵੇਂ ਮੇਰੀ ਉਮਰ ਦੀਆਂ ਵੀ ਜਨਾਨੀਆਂ ਹੁੰਦੀਆਂ ਹਨਾ, ਥੋੜਾ ਜਿਹਾ ਜ਼ਿਆਦਾ ਹੀ ਡੀਪ ਗਲੇ ਪਾ ਕੇ ਹਨਾ, ਦੇਖੋ ਵੀ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ। ਆਪਣੀਆਂ ਢਾਕਾਂ ਵੀ ਨੰਗੀਆਂ, ਅੱਧ ਨੰਗੀਆਂ ਕਰਕੇ ਨਾ ਵੀਡੀਓ ਬਣਾ ਰਹੀਆਂ। ਮੈਂ ਕੋਈ ਐਡੀ ਸਿਆਣੀ ਨਹੀਂ ਹੈਗੀ ਵੀ ਮੈਂ ਕਿਸੇ ਨੂੰ ਮੱਤਾਂ ਦਿੰਦੀ ਹਾਂ, ਮੱਤਾਂ ਨਹੀਂ, ਮੈਂ ਰਿਕੁਐਸਟ ਹੀ ਕਰਦੀ ਹੈਗੀ ਵੀ ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ ਹਨਾ। ਚਲੋ ਆਪਦੇ ਮਨ ਦਾ ਸ਼ੌਂਕ ਆ, ਹੁਣ ਮੈਂ ਵੀ ਫਿਲਮਾਂ 'ਚ ਆਈ ਹਾਂ ਹਨਾ, ਮੈਨੂੰ ਵੀ ਲੋਕ ਕਮੈਂਟ ਕਰਨਗੇ ਵੀ ਤੂੰ ਕਿਉਂ ਆਈ ਫਿਲਮਾਂ 'ਚ ਜੇ ਤੂੰ ਐਡੀ ਚੰਗੀ ਸੀ। ਇਹ ਇੱਥੇ ਚੰਗੇ ਮਾੜੇ ਦਾ ਉਹ ਨਹੀਂ ਹੁੰਦਾ, ਥੋੜਾ ਜਿਹਾ ਵੀ ਆਪਣੇ ਹਨਾ ਵੀ ਬੈਲੈਂਸ 'ਚ ਰਹਿ ਕੇ ਚੱਲਣਾ ਚਾਹੀਦਾ ਹੈਗਾ ਗਾ।
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੇ ਸਾਨੂੰ ਕਦਰਾਂ ਕੀਮਤਾਂ ਵੀ ਘਟਾ, ਆਪਣੀ ਇੱਜ਼ਤ ਨੂੰ ਨੰਗਾ ਆਪ ਕਰ ਰਹੀਆਂ ਨੇ।
ਹਾਂ, ਹੈ ਜੀ ਹੈ, ਇਹ ਬਿਲਕੁਲ ਗੱਲ ਸਹੀ ਹੈਗੀ। ਥੋੜਾ ਜਿਹਾ ਬਸ ਇਹੀ ਮੈਂ ਕਹਿ ਰਹੀ ਹਾਂ ਨਾ, ਥੋੜਾ ਜਿਹਾ ਆਪਦੀ ਇੱਜ਼ਤ ਨੂੰ, ਇੱਜ਼ਤ ਬੰਦੇ ਦੀ ਆਪਦੀ ਆਪਦੇ ਹੱਥ ਹੁੰਦੀ ਹੈਗੀ ਹਨਾ। ਥੋੜਾ ਜਿਹਾ ਬਸ ਆਪਦੀ ਇੱਜ਼ਤ ਦਾ ਖਿਆਲ ਰੱਖ ਕੇ ਹਨਾ।
ਬਿਲਕੁਲ।
ਹਾਂ ਵੀ ਚਲੋ ਲੋਕਾਂ ਨੂੰ ਆਪਾਂ ਚੁੱਪ ਤਾਂ ਨਹੀਂ ਕਰਾ ਸਕਦੇ, ਲੋਕਾਂ ਦਾ ਕੰਮ ਬੋਲਣਾ ਹਨਾ। ਥੋੜਾ ਜਿਹਾ ਜੇ ਆਪਾਂ ਵੀ ਮੌਕਾ ਸੰਭਾਲੀਏ ਨਾ, ਉਹ ਚ ਆਪਣਾ ਵੀ ਬਹੁਤ ਵੱਡਾ ਹੱਥ ਹੁੰਦਾ ਹੈਗਾ ਆਪਣੇ ਆਪ ਦਾ ਵੀ ਹਨਾ, ਆਪਣੇ ਚ।
ਭੈਣੇ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤੁਸੀਂ ਸਾਡੇ ਨਿਮਾਣੇ ਜਿਹਿਆਂ ਨੂੰ ਮੌਕਾ ਦਿੱਤਾ ਹਨਾ, ਤੇ ਸਾਨੂੰ ਦੁਨੀਆ ਦੇ ਰੂਬਰੂ ਕੀਤਾ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸੋ ਤੁਹਾਨੂੰ ਇਹ ਵੀਡੀਓ ਕਿਸ ਤਰੀਕੇ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਜੁੜਨਾ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। Safar Television ਨਾਲ ਜੁੜੇ ਰਹੋ। ਅਜਿਹੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।